ਸੁਲਤਾਨਪੁਰ ਲੋਧੀ ਲੱਕਾ ਇਸ ਸਮੇਂ ਦਰਿਆ ਬਿਆਸ ਦੀ ਮਾਰ ਹੇਠ ਹੈ ਅਤੇ ਸੁਲਤਾਨਪੁਰ ਲੋਧੀ ਮੰਡੀ ਇਲਾਕੇ ਦੇ ਨਾਲ ਸੰਬੰਧਿਤ ਪਿੰਡ ਪਿੰਡ ਪਾਣੀ ਚ ਪੂਰੀ ਤਰ੍ਹਾਂ ਡੁੱਬ ਗਏ ਨੇ ਅਤੇ ਲੋਕਾਂ ਦਾ ਜੀਵਨ ਵੀ ਅਰਥਵਿਵਸਥ ਹੋਇਆ ਪਿਆ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਵਿਧਾਇਕ ਰਾਣਾ ਇੰਦਰਪ੍ਰਤਾਪ ਸਿੰਘ ਵੱਲੋਂ ਸਾਲ 2023 ਚ ਹੜਾ ਦੌਰਾਨ ਦਿੱਤੇ ਗਏ ਪਾਣੀ ਚ ਚੱਲਣ ਵਾਲੇ ਬੇੜੇ ਦੀ ਥਾਂ ਲੋਕਾਂ ਦੀ ਲਾਭਦਾਇਕ ਸਾਬਤ ਹੋ ਰਿਹਾ ਹੈ ਇਸ ਨੂੰ ਲੈ ਕੇ ਸਥਾਨਕ ਲੋਕਾਂ ਨੇ ਕਿਹਾ ਸੀ ਕਿ ਵਿਧਾਇਕ ਰਾਣਾ ਗੁਰਜੀਤ ਸਿੰਘ ਅਤੇ ਵਿਧਾਇਕ ਰਾਣਾ ਇੰਦਰਪ੍ਰਤਾਪ ਸਿੰਘ ਨੇ ਇਹ ਜੋ ਬੇੜਾ ਨੂੰ ਦਿੱਤਾ ਹੈ ਉਸ ਨਾਲ ਅਸੀਂ ਆਪਣੀ ਮਸ਼ੀਨਰੀ ਅਤੇ ਪਸ਼ੂਆਂ ਨੂੰ ਸੁਰੱਖਿਅਤ ਥਾਂ 'ਤੇ ਲਿਜਾ ਰਹੇ ਹਾਂ ਅਤੇ ਪਿੰਡਾਂ 'ਚ ਲੋਕਾਂ ਨੂੰ ਰੈਸਕਿਊ ਵੀ ਕਰ ਰਹੇ ਹਾਂ। ਉਹਨਾਂ ਨੇ ਵਿਧਾਇਕ ਰਾਣਾ ਇੰਦਰਪ੍ਰਤਾਪ ਸਿੰਘ ਅਤੇ ਸੰਤ ਬਾਬਾ ਸੁਖਾ ਸਿੰਘ ਸਰਹਾਲੀ ਸਾਹਿਬ ਵਾਲਿਆਂ ਦਾ ਧੰਨਵਾਦ ਕੀਤਾ। ਅਤੇ ਉਹਨਾਂ ਹੋਰ ਕੀ ਕਿਹਾ ਤੁਸੀਂ ਵੀ ਸੁਣੋ। ਮੇਰਾ ਨਾਮ ਪਰਮਜੀਤ ਸਿੰਘ ਕਿਸਾਨਾ ਕੋ ਪਿੰਡ ਬਾਉਪਰ ਤੋਂ ਜੀ। ਇਹ ਕਹਿਣਾ ਚਾਹੁੰਦੇ ਆ ਕਿ ਜਿਹੜਾ 23 ਦੇ ਵਿੱਚ ਸਾਨੂੰ ਇੱਕ ਆ ਜਿਹੜਾ ਤੁਸੀਂ ਜਿਹਦੇ ਵਿੱਚ ਖੜੋਤੇ ਜ ਵੱਡਾ ਬੇੜਾ ਚਿੱਪ ਮਿਲਿਆ ਸੀ ਇਹਨੇ 23 ਦੇ ਵਿੱਚ ਵੀ ਸਾਡੇ ਲਈ ਬੜਾ کارਕਰਸਤ ਹੋਇਆ ਸੀ ਤੇ ਇਸ ਸਮੇਂ ਜਿਹੜਾ ਹਾਲਾਤ ਇਸ ਮੰਡਕਤਰ ਦੇ ਬਹੁਤ ਜਿਆਦਾ ਗੰਭੀਰ ਬਣ ਚੁੱਕੇ ਆ 23 ਨਾਲੋਂ ਵੀ ਜੜੇ ਵਿਗੜ ਚੁੱਕੇ ਆ ਕਿ ਜਿਹੜੇ ਪਸ਼ੂ ਕਿਸਾਨਾਂ ਨੂੰ ਕੋਈ ਝਾਕ ਸੀਗੀ ਪਾਣੀ ਘਟ ਜੂਗਾ ਤੇ ਇਹਨੇ ਆਮ ਹੀ ਪਾਣੀ ਪੱਧਰ ਘਟ ਜਾਂਦਾ ਵਾ ਪਰ ਪਾਣੀ ਪੱਧਰ ਨਹੀਂ ਘਟਿਆ ਪਾਣੀ ਦਾ ਪੱਧਰ ਹੋਰ ਜ਼ਿਆਦਾ ਤੇਜ਼ੀ ਨਾਲ ਵਧ ਗਿਆ ਵਾ ਤੇ ਹੁਣ ਕਿਸਾਨਾਂ ਦੇ ਜਿਹੜੇ ਪਸ਼ੂ ਆ ਇਹ ਜਿਹੜੇ ਅਸੀਂ ਲੈ ਕੇ ਆ ਰਹੇ ਇਹਨਾਂ ਦੇ ਪਾ 2-2 3-3 ਫੁੱਟ 4-4 ਫੁੱਟ ਤੱਕ ਵੀ ਪਾਣੀ ਪਸ਼ੂਆਂ ਦੇ ਪਸ਼ੂਆਂ ਦੇ ਪਸ਼ੂਆਂ ਦੇ ਜਿਹੜਾ ਥੱਲੇ ਆ ਤੇ ਉਹਨਾਂ ਦੇ ਪੈਰ ਤੇ ਗਲਦੇ ਜਾ ਰਹੇ ਸੀ ਬਿਮਾਰੀਆਂ ਜਿਹੜੀਆਂ ਉਹਨਾਂ ਨੂੰ ਗੰਭੀਰ ਲੱਗਦੀਆਂ ਜਾ ਰਹੀਆਂ ਸੀ ਤੇ ਅੱਜ ਅਸੀਂ ਇਹਨਾਂ ਨੂੰ ਪਸ਼ੂਆਂ ਨੂੰ ਇਸ ਸ਼ਿਪ ਰਾਈਂ ਲਿਆ ਰਹੇ ਹਾਂ ਸੋ ਇਹਦੇ ਵਿੱਚ ਬਹੁਤ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਾਡੇ ਜਿਹੜੇ ਐਮਐਲਏ ਸਰਦਾਰ ਰਾਣਾ ਗੁਰਜੀਤ ਸਿੰਘ ਜੀ ਤੇ ਐਮਐਲਏ ਰਾਣਾ ਇੰਦਰਪਤਾਪ ਜੀ ਤੇ ਬਾਬਾ ਸੋਖਾ ਸਿੰਘ ਸਰੀਆਲੀ ਸਾਹਿਬ ਤੋਂ ਉਹਨਾਂ ਦਾ ਵੀ ਵਿਸ਼ੇਸ਼ ਯੋਗਦਾਨ ਆ ਤੇ ਸਾਡੇ ਹੰਸਪਾਲ ਰੇਲ ਕੋਸ਼ ਫੈਕਟਰੀ ਤੋਂ ਜਿਨ੍ਹਾਂ ਨੇ ਇਹਨਾਂ ਨੂੰ ਆਜਾਦ ਕੀਤਾ ਤੇ ਅੱਜ ਇਹ ਸਾਡੇ ਲਈ ਬਹੁਤ ਕਾਰਗਰਸਿਤ ਹੋ ਰਿਹਾ ਜੀ ਹੁਣ ਜੇ ਇੱਕ ਗੱਲ ਕਰੀਏ ਕਿੰਨੇ ਪਸ਼ੂ ਤਾਂ ਨਾ ਇੱਕ ਵਾਰ ਚੇ ਚਲਿਆਂਦੇ ਜਾ ਰਹੇ ਨੇ ਤੇ ਕਿੰਨੇ ਹੁਣ ਤੱਕ ਲਿਆਂਗੇ ਵੇਖੋ ਜੀ ਇਹਦੇ ਵਿੱਚ ਕਮ ਸੇ ਕਮ 25 ਟੀਵੀ ਕਪਾ ਲਿਆ ਸਕਦੇ ਆ ਫਿਲਹਾਲ ਅਸੀਂ 12 13 ਪਸ਼ੂ ਲੈ ਕੇ ਆਏ ਆ ਜੀ ਤਾਂ ਹੁਣ ਤੱਕ ਜਿਹੜੇ ਕਿੰਨੇ ਪਸ਼ੂ ਰਹੇ ਜਾਂ ਕਿੰਨੇ ਲੋਕ ਨੇ ਜਿਨ੍ਹਾਂ ਨੂੰ ਰੈਸਕੂ ਕੀਤਾ ਜਾ ਰਿਹਾ ਹੈ ਕੱਲ ਅਸੀਂ ਕੁਝ ਦਰਿਆ ਦੇ ਵਿੱਚ ਦੀ ਸਿੱਧਾ ਲੈ ਕੇ ਆਏ ਸੀ ਪਸ਼ੂ ਅੱਜ ਜਿੱਥੇ ਤੱਕ ਪਸ਼ੂਆਂ ਦਾ ਜ਼ਿਆਦਾ ਆਪਾਂ ਨੂੰ ਪਤਾ ਵਾ ਵੀ ਜਿਹੜੇ ਇਹ ਪਸ਼ੂਆਂ ਨੇ ਭੁੱਖੇ ਹੁੰਦਾ ਕਰਕੇ ਜਿਹੜੇ ਬਹੁਤ ਜ਼ਿਆਦਾ ਸਿਹਤ ਡਾਊਨ ਹੋ ਸਕਦੀ ਪਾਣੀ ਵਿੱਚ ਦੀ ਆ ਨਹੀਂ ਸਕਦੇ ਜੇ ਉਹਨਾਂ ਨੂੰ ਪਾਣੀ ਵਿੱਚ ਦੇਣ ਉਹਨਾਂ ਦੀ ਮੌਤ ਹੋਣ ਦਾ ਵੀ ਡਰਿਆ ਤੇ ਆਪਾਂ ਜਿਹੜੇ ਕਾਫੀ ਪਸ਼ੂ ਲਿਆ ਚੁੱਕੇ ਆ ਤੇ ਹੁਣ ਤੋਂ ਅਸੀਂ ਸ਼ੁਰੂ ਕਰ ਦਿੱਤਾ ਅੱਜ ਰਾਤ ਤੱਕ ਜਿੰਨੇ ਵੀ ਪਸ਼ੂ ਇਲਾਕੇ ਦੇ ਵਿੱਚ ਬਚੇ ਆ ਉਹਨਾਂ ਨੂੰ ਕੱਢ ਲਿਆ ਜਾਊਗਾ ਬਕਤੌਰ ਸਿੰਘ ਨਾਂ ਹੈ ਮੇਰਾ ਤੇ ਕੱਲ ਵੀ ਮਤਲਬ ਮੇਰੇ ਡੰਗਰ ਕੱਲ ਲਿਆਂਦੇ ਕੁਛ ਕੱਢ ਕੇ ਕੁਛ ਅੱਜ ਲਿਆਂਦੇ ਕੱਢ ਕੇ ਤੇ ਆ ਬੇਲੇ ਦੀ ਸਾਨੂੰ ਬਹੁਤ ਰਾਤ ਮਿਲੀ ਆ ਤੇ ਰਾਣਾ ਸਾਹਿਬ ਵੱਲੋਂ ਬਹੁਤ ਮਤਲਬ ਸੜੀ ਮਤ ਤੋਂ ਰਹੀ ਆ ਮਲ ਤੇ ਲੈ ਕੇ ਆਉਂਦਾ ਵੀਰ ਨਾਲ ਪਰ ਮਜੀਦ ਵੀਰ ਲੈ ਕੇ ਆਉਂਦਿਆ ਨਾਲ ਡੰਗਰ ਸਾਡੇ ਮਲ ਨਾਲ ਸਾਰਾ ਮਾਲ ਡੰਗਰ ਸਾਡਾ ਜਉਂਦਾ ਕਢਾਕ ਲਾਗੇ ਤੇ ਬੈਗ ਮੇਰੀ ਰੁੜਨ ਦੇ ਕਿਨਾਰੇ ਤੇ ਆ ਮਤਲਬ ਵੀ ਸੱਟ ਬਹੁਤ ਜਿਆਦੀ ਪੈਣ ਰਹੀ ਆ ਤੇ ਕਣਕ ਹੁਣ ਵੀ ਕੱਢਣੀ ਆ ਹੋਰ ਸਮਾਨ ਘਰ ਦੇ ਕਢਣ ਵਾਲੇ ਅਜੇ ਕੁਛ ਲਿਆਂਦਾ ਸਮਾਨ ਇਹਨਾਂ ਨੇ ਕੱਢਿਆ ਕੁਛ ਇਹਨਾਂ ਦੇ ਘਰੇ ਰੱਖਿਆ ਵਾ ਕੁਛ ਮਤਲਬ ਹੋਰ ਕੱਢਣ ਵਾਲਾ ਸਾਡਾ ਸਮਾਨ ਇਹਦਾ ਬਹੁਤ ਖਰਾਬ ਹੋਣ ਰਿਹਾ ਪਾਣੀ ਦੀ ਕਿਸਤੀ ਐ ਇਸ ਵੇਲੇ ਪਾਣੀ ਦੀ ਸਿਟੀ ਮੇਰੇ ਘਰ ਨੂੰ ਬਹੁਤ ਜਿਆਦੀ ਆ ਜੀ ਸਾਟ ਹੀ ਸਿੱਧੀ ਹੋ ਗਈ ਆ ਮਤਲਬ ਰੋੜ ਜਿਆਦਾ ਪੈਂਦਾ ਐ ਰੋੜ ਜਿਆਦਾ ਪੈਂਦਾ ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ ਆ ਜਿਹੜਾ ਸਾਨੂੰ ਆ ਸਮਾਨ ਦਿੱਤਾ ਨਾ ਵੇੜੇ ਦਿੱਤੇ ਆ ਤੇ ਰਾਣਾ ਸਾਹਿਬ ਦੇ ਤੇ ਮਤਲਬ ਧੰਨਵਾਦ ਕਰਦੇ ਆ ਵੀ ਇਹਨੇ ਸਾਡੀਆਂ ਕਿਸਤੀਆਂ ਵੀ ਦਿੱਤੀਆਂ ਸਾਨੂੰ ਇਹ ਵੇੜੇ ਵੀ ਦਿੱਤੇ ਆ ਤੇ ਸਾਡਾ ਇਹਨਾਂ ਰਾਹੀਂ ਸਮਾਨ ਸਾਡਾ ਨਿਕਲਣ ਰਿਹਾ ਵਾ ਅਸੀਂ ਕੱਢਣ ਲਏ ਆਪਾਂ ਤੇ ਪਰਮਜੀਤ ਵੀਰ ਦਾ ਬਹੁਤ ਧੰਨਵਾਦ ਆ ਜਿਨੇ ਨਾਲ ਸਾਡੇ ਨਾਲ ਇੰਨੀ ਮਦਦ ਕਰਾਈ ਆ ਨਾਲ ਮਲਕ ਪਾਜਨਸ ਕੀਤੀ ਆ ਤੇ ਨਾਲ ਕਢਾਉਣ ਲਿਆ ਹੈ ਹਾਂਜੀ ਤੇ ਇਹ ਬੇੜੇ ਦੀ ਕੀ ਵਿਸ਼ੇਸ਼ਤਾ ਜੀ ਮੇਰਾ ਨਾਂ ਪ੍ਰਿਤਪਾਲ ਸਿੰਘ ਹਾਂਸਪਾਲ ਹੈਗਾ ਹਾਂਸਪਾਲ ਟਰੇਡਰ ਦੀ ਸਾਡੀ ਫੈਕਟਰੀ ਹੈਗੀ ਆ ਰੇਲ ਕੋਚ ਸਾਈਡ ਦੇ ਸਾਹਮਣੇ ਪਲਾਂਟ ਹੈਗਾ ਤੇ ਇਹ ਬੇੜੇ ਦੀ ਇਹ ਵਿਸ਼ੇਸ਼ਤਾ ਹੈਗੀ ਕੋ ওভারਲੋਡ ਪਾਰ ਚੱਕ ਜਾਂਦਾ ਹੈਗਾ ਕਿ ਜਿੰਨਾ ਮਰਜੀ ਨਾ ਨਹੀਂ ਕਰਦਾ ਬੇੜਾ ਮਤਲਬ ਹੜ੍ਹਾਂ ਦੇ ਹਾਲਾਤਾਂ ਦੇ ਵਿੱਚ ਕਾਰਗਰ ਸਾਬਤ ਹੋ ਰਿਹਾ ਬਿਲਕੁਲ ਕਾਰਗਰ ਸਾਬਤ ਹੋ ਰਿਹਾ ਸਾਡੀ ਸੋਚ ਤੋਂ ਵੱਧ ਕੰਮ ਕਰ ਰਿਹਾ ਹੈ ਯਾਨੀ ਕਿ ਜੋ ਅਸੀਂ ਸੋਚ ਕੇ ਬਣਾਇਆ ਸੀਗਾ ਨਾ ਉਹ ਤਾਂ ਕੁਦਰਤੀ ਯਾਨੀ ਕਿ ਰੱਬੀ ਤੌਰ ਤੇ ਯਾਨੀ ਕਿ ਵੱਧ ਕੰਮ ਕਰ ਰਿਹਾ ਹੈ ਹੁਣ ਕੀ ਦਸ ਪਸ਼ੂ ਤਾਂ ਨੂਰ ਅਸਟੇ ਜਾ ਰਹੇ ਲੋਕਾਂ ਨੂੰ ਹਾਂ ਜੀ ਪਸ਼ੂਆਂ ਨੂੰ ਕਹਿੰਤਾ ਜਾ ਰਹੇ ਦੇਖ ਸਕਦੇ ਆ ਕਿ ਤੁਸੀਂ ਆ ਪਸ਼ੂਆਂ ਦੇ ਪੈਰ ਗਲੇ ਹੋਏ ਹੈਗੇ ਆ ਤੇ ਕਾਫੀ ਦਿਨਾਂ ਤੋਂ ਵਿੱਚ ਪਾਣੀ ਦੇ ਖੜੇ ਸੀਗੇ ਤੇ ਅੱਜ ਪਾਣੀ ਵੱਧ ਗਿਆ ਕਿ ਫਿਰ ਕਰਨਾ ਪਿਆ ਰਿਹਾ ਸਟੂਡਿਓ ਨਾਲ ਹੋਰ ਕੀ ਲਾਭ ਆ ਇਸ ਬੇੜੇ ਦੇ ਜੀ ਇਹ ਤੇ ਯਾਨਕਿ ਤੁਸੀਂ ਟਰਾਲੀਆਂ ਟਰੈਕਟਰ ਜੋ ਵੀ ਲਿਆ ਸਕਦੇ ਹੈਗੇ ਆ ਇਹ ਦੂਜਾ ਇਹਦੇ ਤੇ ਯਾਨਕਿ 20 ਟਨ ਦਾ ਮਤਲਬ ਹੈਗਾ ਵਾ ਕਿ 200 ਬੋਰਾ ਰੇਤਾ ਦਾ ਜਾਂ ਮਿੱਟੀ ਦਾ ਲੱਦ ਕੇ ਲਈ ਆ ਸਕਦੇ ਇੱਕ ਵਾਰੀ ਹਮੇਸ਼ਾ ਦਾ ਭਾਈ ਸਾਹਿਬ ਤੇ ਕੀ ਹਾਲਾਤ ਨੇ ਤੇ ਮੇਰਾ ਨਾਮ ਸਾਡਾ ਪਿੰਡ ਹੈਗਾ ਮੰਡ ਮਵਾਰਕਪੁਰ ਤੇ ਨਾਮ ਮੇਰਾ ਹੈ गावा ਅਵਤਾਰ ਸਿੰਘ ਤੇ ਸਾਡੇ ਡੰਗਰ ਅੱਜ ਤੋਂ 10 ਦਿਨ ਹੋ ਗਏ ਆ ਪਾਣੀ ਦੇ ਵਿੱਚ ਹੀ ਆ ਇਹ ਲਗਾਤਾਰ ਪਾਣੀ ਵਾਧਾ ਆ ਰਿਹਾ ਵਾਧਾ ਘਟਨ ਦਾ ਨਹੀਂ ਫਿਰ ਜਾਨੂੰ ਪਿਛਲੇ ਜਦੋਂ 23 ਦੇ ਵਿੱਚ ਹੜਾ ਆਇਹੀ ਉਦੋਂ ਸਾਨੂੰ 인ਦਰ ਪ੍ਰਤਾਪ ਰਾਣਾ ਸਿੰਘ ਨੇ ਜਿਹੜਾ ਕੀ ਆ ਬੇੜਾ ਜਿਹੜਾ ਦਿੱਤਾ ਆਹੀਂ ਅੱਗੇ ਵੀ ਲੋਕਾਂ ਦੇ ਕਿਹਦੇ ਟਰੈਕਟਰ ਫਸਿਆ ਸਮਾਨ ਫਸਦਾ ਬਹੁਤ ਲੈਂਦਾ ਸੀ ਤੇ ਹੁਣ 10 12 ਡੰਗਰ ਜਿਹੜੇ ਇੱਥੇ ਲੱਦ ਕੇ ਲੈਣਾ ਰਾਣਾ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੀ ਸਾਰ ਲਈ ਜਾਣ ਕੇ ਤੇ ਸਾਨੂੰ ਬੇੜਾ ਤੇ ਨਾਂ ਬੇੜਾ ਦਿੰਦੇ ਤੇ ਫਿਰ ਡੰਗਰ ਨਹੀਂ ਹਰ ਕੋ ਘਰਾਂ ਦੇ ਲੱਗੇ 10 10 ਵਗੈਰਾ 12 12 ਫੁੱਟ ਪਾਣੀ ਆ ਤੇ ਡੰਗਰ ਨਹੀਂ ਖੇਬਣੇ ਲੱਗਦੇ ਹੁਣ ਸੁੱਕੇ ਆ ਗਏ ਅਸੀਂ ਰਾਣੇ